ਬੇਜ਼ੁਬਾਨਾਂ ਨਾਲ ਗੱਲਾਂ ਕਰਨ ਵਾਲਾ ਇਹ Lalit bansal। Lalit bansal ਪੰਦਰਾਂ ਸਾਲਾਂ ਤੋਂ ਬੇਸਹਾਰਾ ਕੁੱਤਿਆਂ ਨੂੰ ਸਾਂਭ ਰਿਹਾ ਹੈ। Lalit bansal ਦਾ ਕਹਿਣਾ ਹੈ ਕਿ ਪਤਾ ਨਹੀਂ ਇਹਨਾਂ ਕੁੱਤਿਆਂ ਨੇ ਕੀ ਮੇਰੇ ਸਿਰ 'ਚ ਘੋਲ ਕੇ ਪਾਇਆ, ਮੇਰਾ ਇਹਨਾਂ ਬਿਨਾਂ ਜੀਅ ਨਹੀਂ ਲੱਗਦਾ। ਪਰਿਵਾਰ ਦੇ ਵਿੱਚ ਲਲਿਤ ਕਹਿੰਦਾ ਮੈਂ ਤੇ ਮੇਰੀ ਮਾਂ ਤੇ ਉਸ ਤੋਂ ਬਾਅਦ ਮੇਰਾ ਇਹ ਕੁੱਤੇ ਹੀ ਸਾਰਾ ਪਰਿਵਾਰ ਨੇ। ਗਿੱਦੜਬਾਹੇ ਦੇ ਆਸੇ-ਪਾਸੇ ਜਾਂ ਗਿੱਦੜਬਾਹੇ ਦੇ ਸ਼ਹਿਰ 'ਚ ਲਗਭਗ ਕਹਿੰਦਾ ਤਿੰਨ ਚਾਰ ਸੌ ਕੁੱਤਾ ਹੈ ਜੋ ਮੇਰੀ ਨਜ਼ਰ 'ਚ ਰਹਿੰਦਾ ਹੈ ਤੇ ਜਿਨ੍ਹਾਂ ਨੂੰ ਮੈਂ ਰੋਜ਼ ਫੀਡ ਪਾ ਕੇ ਆਉਂਦਾ। ਕੁੱਤਿਆਂ ਦਾ ਇਲਾਜ ਕਰਦਾ, ਜਿੱਥੇ ਉਹਦੇ ਕੋਲੇ ਪੈਰਾਲਾਈਜ਼ ਕੁੱਤੇ ਵੀ ਨੇ। ਇੱਥੋਂ ਤੱਕ ਕਿ ਕੁੱਤੇ ਉਹਦੇ ਨਾਲ ਇੱਦਾਂ ਰਹਿੰਦੇ ਆ ਜਿਵੇਂ ਬਹੁਤ ਪੁਰਾਣਾ ਰਿਸ਼ਤਾ ਹੋਵੇ। Lalit bansal ਮੋਟਰਸਾਈਕਲ ਤੇ ਜਦ ਆਉਂਦਾ ਤਾਂ ਉਹ ਕਹਿੰਦਾ ਮੈਂ ਹਾਰਨ ਹੀ ਮਾਰ ਦਿਆਂ ਤਾਂ ਕੁੱਤਿਆਂ ਦਾ ਆਸੇ-ਪਾਸਿਓਂ ਆਵਾਜ਼ ਸੁਣ ਕੇ ਮੇਰੇ ਕੋਲੇ ਆਉਣਾ ਲਾਜ਼ਮੀ ਹੋ ਜਾਂਦਾ ਹੈ, ਕਿਉਂਕਿ ਮੇਰੇ ਕੋਲੇ ਇਹ ਬਹੁਤ ਚਿਰ ਦੇ ਆਉਂਦੇ ਨੇ। Lalit bansal ਦਾ ਕਹਿਣਾ ਹੈ ਕਿ ਇਹਨਾਂ ਦੇ ਖਰਚੇ ਵਾਸਤੇ ਘੱਟ ਤੋਂ ਘੱਟ ਪੰਦਰਾਂ ਸੋਲਾਂ ਲੀਟਰ ਦੁੱਧ ਲੱਗ ਜਾਂਦਾ ਹੈ ਤੇ ਪੰਜ ਛੇ ਸੌ ਦੇ ਬਿਸਕੁਟ ਰੋਜ਼ਾਨਾ ਦੇ ਨੇ। Lalit bansal ਇੰਨਾ ਦਇਆ ਦਿਲ ਹੈ ਕਿ ਕੁੱਤਿਆਂ ਦੇ ਐਡੇ ਐਡੇ ਜ਼ਖਮ ਹੋਏ ਪਏ ਤੇ ਨੰਗੇ ਹੱਥਾਂ ਦੇ ਨਾਲ ਮੱਲਮ ਪੱਟੀ ਕਰ ਦਿੰਦਾ। ਮੈਂ ਜਦ ਪੁੱਛਿਆ ਕਿ ਲਲਿਤ ਬਾਈ ਤੁਸੀਂ ਗਲਵਜ਼ ਤਾਂ ਪਾ ਲਿਆ ਕਰੋ ਯਾਰ, ਇੱਦਾਂ ਇੰਨਾ ਵੀ ਤੁਸੀਂ ਉਹ ਨਾ ਕਰਿਆ ਕਰੋ, ਥੋੜ੍ਹੀ ਜਿਹੀ ਆਪਦੀ ਵੀ ਧਿਆਨ ਰੱਖੋ, ਤਾਂ ਲਲਿਤ ਕਹਿੰਦਾ ਨਹੀਂ, ਕੁੱਤੇ ਨਾ ਗਲਵਜ਼ਾਂ ਤੋਂ ਡਰ ਜਾਂਦੇ ਨੇ ਤੇ ਜਿਹਦੇ ਕਾਰਨ ਉਹ ਦਵਾਈ ਨਹੀਂ ਲਵਾਉਂਦੇ, ਬਸ ਉਹ ਦਵਾਈ ਲਵਾ ਲੈਣ, ਚੱਲ ਐਂ ਲਵਾਉਂਦੇ ਆ ਤਾਂ ਐਂ ਸਹੀ। ਮੈਨੂੰ ਬੜਾ ਵਧੀਆ ਲੱਗਿਆ ਲਲਿਤ ਨਾਲ ਮਿਲ ਕੇ। ਲਲਿਤ ਦੀ ਖੁਦ ਦੀ ਲੱਤ ਖਰਾਬ ਹੋਈ ਪਈ ਆ। ਕਹਿੰਦਾ ਇੱਕ ਐਕਸੀਡੈਂਟ ਹੋ ਗਿਆ ਸੀ ਜਿਹਦੇ 'ਚ ਮੇਰੇ ਗੋਡੇ ਦੀ ਚੱਪਣੀ ਉੱਪਰ ਚੜ੍ਹ ਗਈ ਤੇ ਮੇਰੇ ਇਲਾਜ ਕਰਵਾ ਨਹੀਂ ਰਿਹਾ ਮੈਂ ਇਸ ਕਰਕੇ, ਕਿਉਂਕਿ ਜੇ ਮੈਂ ਇਲਾਜ ਕਰਾਉਣ ਜਾ ਵੜਿਆ ਤਾਂ ਡਾਕਟਰ ਨੇ ਮਹੀਨਾ ਮੈਨੂੰ ਮੰਜੇ ਤੇ ਬਿਠਾ ਦੇਣਾ ਤੇ ਕੁੱਤਿਆਂ ਦੀ ਕੋਈ ਰਾਖੀ ਕੌਣ ਕਰੂਗਾ। ਆਜੋ ਗੱਲਬਾਤ ਕਰਦੇ ਹਾਂ ਲਲਿਤ ਦੇ ਨਾਲ ਤੇ ਤੁਸੀਂ ਵੀ ਦੇਖੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਪਰ ਗਲਵਜ਼ ਦਾ ਵਾਈਟ ਕਲਰ ਹੋਣ ਕਾਰਨ ਜੀ ਕਈ ਡੌਗਸ ਡਰ ਜਾਂਦੇ ਆ ਤੇ ਫਿਰ ਉਹਨਾਂ ਨੇ ਉਹ ਦਵਾਈ ਜਦੋਂ ਜ਼ਬਰਦਸਤੀ ਲਾਉਂਦੇ ਆ ਤਾਂ ਪੀੜ ਜ਼ਿਆਦਾ ਹੁੰਦੀ ਹੈ।
ਹੂੰ ਹੂੰ
ਤੇ ਚਲੋ ਕੋਈ ਨਹੀਂ, ਜਿੱਦਾਂ ਕੋਈ ਦਵਾਈ ਲਵਾਉਂਦਾ ਲਵਾਵੇ ਤਾਂ ਸਹੀ। ਉਹ ਕੁੱਤਾ ਰਾਤ ਨੂੰ ਰੋਂਦਾ ਜੀ, ਭੂਤ ਦੇਖ ਕੇ ਨਹੀਂ ਰੋਂਦਾ, ਉਹ ਭੁੱਖੇ ਢਿੱਡ ਹੁੰਦਾ।
ਹੂੰ
ਉਹ ਰੋਂਦਾ ਵੀ ਮੈਨੂੰ ਕੋਈ ਸੰਭਾਲੇ।
ਬਿਲਕੁਲ, ਉਹ ਸੰਭਾਲ ਭਾਲਦਾ, ਮੋਹ ਭਾਲਦਾ।
ਲੋਕ ਲੋਕ ਡਲਾ ਮਾਰਦੇ, ਹਾਂ ਲੋਕ ਡਲਾ ਮਾਰਦੇ ਵੀ ਭੂਤ ਆ ਗਿਆ। ਇਹਨਾਂ ਨੂੰ ਚੱਕ ਚੱਕ ਕੇ ਬਾਥਰੂਮ ਕਰਾਉਣਾ ਪੈਂਦਾ, ਕੋਲੇ ਬਹਿ ਕੇ ਬੱਚਿਆਂ ਵਾਂਗੂ ਖਵਾਉਣਾ ਪੈਂਦਾ।
ਅੱਛਾ, ਆਪਣੇ ਆਪ ਨਹੀਂ?
ਆਪਣੇ ਆਪ ਸਰ ਖਾਂਦੇ ਤਾਂ ਹੈ ਪਰ ਓਨਾ ਜ਼ਿਆਦਾ ਨਹੀਂ। ਰੀਜ਼ਨ is that ਵੀ ਇਹ ਰੈਸਕਿਊ ਕੀਤੇ ਹੁੰਦੇ ਆ, ਇਹ ਆਪਦੇ ਮਾਲਕ ਦਾ ਵਿਵਹਾਰ ਤੋਂ ਇੰਨੇ ਕੁ ਦੁਖੀ ਹੁੰਦੇ ਆ ਵੀ ਇਹ ਨਾ ਦੁਖੀ ਦੁਖੀ ਮਨ ਨਾਲ ਖਾਣਾ ਪੀਣਾ ਛੱਡ ਜਾਂਦੇ ਆ।
ਹੂੰ
ਮਿੰਟ ਤਾਂ ਇਸ ਤਰ੍ਹਾਂ ਹੀ ਜਿਵੇਂ ਦੁੱਧ ਤਕਰੀਬਨ ਤੀਹ ਪੈਂਤੀ ਕਿਲੋ ਲੱਗ ਜਾਂਦਾ ਰੋਜ਼ ਦਾ ਹੀ ਅਲੱਗ-ਅਲੱਗ ਥਾਵਾਂ ਤੇ, ਠੀਕ ਹੈ।
ਹੂੰ
ਤਕਰੀਬਨ ਸੱਤਰ ਦੇ ਸੱਠ ਸੱਤਰ dog ਨੂੰ ਫੀਡਿੰਗ ਜਾਂਦੀ ਹੈ।
ਹੂੰ
ਪੈਡੀਗਰੀ ਤਕਰੀਬਨ ਇਹ ਸਮਝ ਲਓ ਵੀ ਦੋ ਤੋਂ ਚਾਰ ਕਿਲੋ ਪੈਡੀਗਰੀ ਡੇਲੀ ਲੱਗ ਜਾਂਦੀ ਹੈ ਤੇ ਬਿਸਕੁਟ ਚਾਰ ਪੰਜ ਸੌ ਦੇ ਲੱਗ ਜਾਂਦੇ ਆ।
ਹੂੰ
ਪਰਿਵਾਰ ਮੇਰਾ ਪਰਿਵਾਰ ਹੀ ਇਹ ਹੈ ਜੀ, ਠੀਕ ਹੈ।
ਹੂੰ
ਮਤਲਬ ਕਿ ਘਰੇ ਕੋਈ ਹੋਰ ਹੈ ਨਹੀਂ, ਮੈਂ ਮਾਤਾ ਜੀ ਹੈ ਤੇ ਮੈਂ ਬਸ।
ਠੀਕ।
ਰੱਬੀ ਕੋਈ ਜਾਂ ਐਂ ਕਹਿ ਲਓ ਜੀ ਇਹਨਾਂ ਨੇ ਮੁੰਦਰ ਕੇ ਮੇਰੇ ਸਿਰ 'ਚ ਕੁਝ ਪਾਤਾ, ਮੈਨੂੰ ਨਹੀਂ ਪਤਾ ਸਰ।
ਹੂੰ
ਮੈਂ ਤੁਹਾਨੂੰ ਦੱਸਦਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਪਲੀਜ਼ ਮੇਰਾ ਸਹਿਯੋਗ ਕਰੋ ਇਹਨਾਂ ਬੇਜ਼ੁਬਾਨਾਂ ਦੀ ਸੇਵਾ 'ਚ। ਇਹ ਦਰਵੇਸ਼ ਹੈ ਜੀ, ਇਹਨਾਂ ਨੇ ਆਪਾਂ ਨੂੰ ਰੋਟੀ ਦਿੱਤੀ, ਇਹਨਾਂ ਨੇ ਆਪਦੀ ਉਮਰ ਦਿੱਤੀ, ਤਾਂ ਆਪਣੇ ਇਨਸਾਨ ਦਾ ਵੀ ਫਰਜ਼ ਬਣਦਾ ਵੀ ਆਪਾਂ ਇਹਨਾਂ ਦੇ ਇਹਨਾਂ ਨੂੰ ਕੁਝ ਦਈਏ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਜੁੜੇ ਹੋ ਤੁਸੀਂ, ਮੈਂ ਪਰਮਜੀਤ ਸਿੰਘ। ਦੋਸਤੋ, ਜਾਨਵਰਾਂ ਦੇ ਨਾਲ ਪਿਆਰ ਹਰ ਕੋਈ ਕਰਦਾ, ਕੋਈ ਘਰੇ ਕੁੱਤਾ ਪਾਲਦਾ, ਬਿੱਲੀ ਪਾਲਦਾ, ਇੱਥੋਂ ਤੱਕ ਕਿ ਕੋਈ ਪੰਛੀ ਵੀ ਪਾਲ ਲੈਂਦਾ, ਕਬੂਤਰ, ਕੁੱਕੜ, ਐਰਾ ਵਗੈਰਾ ਬਥੇਰੇ ਜਾਨਵਰ ਲੋਕੀ ਆਪਣੇ ਆਪਣੇ ਪਸੰਦੀਦਾ ਪਾਲਦੇ ਨੇ। ਇੱਥੇ ਪਿਆਰ ਤਾਂ ਜ਼ਰੂਰ ਹੋ ਗਿਆ ਜਾਨਵਰਾਂ ਦੇ ਨਾਲ, ਪਰ ਅਵਾਰਾ ਜਾਨਵਰਾਂ ਦੇ ਨਾਲ ਪਿਆਰ ਕੋਈ ਨਹੀਂ ਕਰਦਾ। ਅਵਾਰਾ ਕੁੱਤਾ ਹੋਵੇ ਤਾਂ ਬੰਦਾ ਡਲਾ ਮਾਰ ਕੇ, ਸੋਟੀ ਮਾਰ ਕੇ ਭਜਾ ਦਿੰਦਾ। ਅਵਾਰਾ ਇੱਥੇ ਗਊ ਵੀ ਦਿਸ ਜੇ, ਕੋਈ ਬਲਦ ਵੀ ਦਿਸ ਜੇ, ਬੇਸਹਾਰਾ ਜਿਹੜਾ ਹੁੰਦਾ ਉਸ ਨੂੰ ਵੀ ਮਾਰ ਦਿੰਦਾ, ਕਿਉਂਕਿ ਉਹਦਾ ਕੋਈ ਸਹਾਰਾ ਨਹੀਂ ਹੁੰਦਾ। ਪਰ ਸਾਡੇ ਨਾਲ ਇੱਕ ਅਜਿਹਾ ਸ਼ਖਸ ਮੌਜੂਦ ਹੈ ਜਿਹੜਾ ਬੇਸਹਾਰਾ ਕੁੱਤਿਆਂ ਦੀ ਸੇਵਾ ਕਰਦਾ। ਇੱਥੋਂ ਤੱਕ ਕਿ ਉਹ ਜਦੋਂ ਹਾਰਨ ਮਾਰਦਾ ਤਾਂ ਅਨੇਕਾਂ ਕੁੱਤੇ ਉਹਦੇ ਕੋਲੇ ਖੜੇ ਹੋ ਜਾਂਦੇ ਆ। ਅੱਜ ਚੱਲਦੀ ਇੰਟਰਵਿਊ 'ਚ ਵੇਖ ਸਕਦੇ ਹੋ ਕਿ ਬਾਈ ਦੇ ਨਾਲ ਗੱਲ ਕਰਨੀ ਸੀ, ਪਰ ਆ ਕੁੱਤਾ ਉਹਨਾਂ ਦੀ ਆਵਾਜ਼ ਸੁਣ ਕੇ ਸਾਡੇ ਕੋਲੇ ਆ ਗਿਆ। ਸਾਡੇ ਨਾਲ ਮੌਜੂਦ ਹੈ Lalit bansal। ਤੁਸੀਂ ਨਾਮ ਸਹੀ ਸੁਣਿਆ, Lalit bansal, ਇੱਕ ਬਾਣੀਆਂ ਦਾ ਮੁੰਡਾ। ਉਹ ਵੇਖ ਲਓ ਕੁੱਤਿਆਂ ਨਾਲ ਕਿੰਨਾ ਪਿਆਰ ਕਰ ਰਿਹਾ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ? ਠੀਕ ਹੋ
ਸਫਰ ਚੈਨਲ ਦੇ ਦੇ ਸਾਰੇ ਪਰਸਨ ਨੂੰ ਮੇਰਾ ਸਤਿ ਸ੍ਰੀ ਅਕਾਲ ਜੀ।
ਜੀ? ਬਾਈ, ਮੈਂ ਵੇਖ ਰਿਹਾ ਕਿ ਤੁਸੀਂ ਬੇਸਹਾਰਾ ਕੁੱਤਿਆਂ ਨਾਲ ਇੰਨਾ ਪਿਆਰ ਕਿਵੇਂ ਆਇਆ? ਉਹ ਕੁੱਤਿਆਂ ਦੇ ਕਿੰਨੀਆਂ ਸੱਟਾਂ ਵੱਜੀਆਂ, ਤੁਸੀਂ ਜ਼ਖਮਾਂ ਤੇ ਮੱਲਮ ਵੀ ਆਪਦੇ ਨੰਗੇ ਹੱਥਾਂ ਨਾਲ ਲਾ ਰਹੇ ਹੋ।
ਐਕਚੁਅਲੀ ਹੈ, ਪਹਿਲਾਂ ਤਾਂ ਮੈਂ ਜਵਾਬ ਦਵਾਂਗਾ ਜੀ, ਲੋਕ ਸਹੀ ਕਹਿੰਦੇ ਆ ਗਲਵਜ਼ ਪਾਉਣੇ ਚਾਹੀਦੇ ਆ, ਪਰ ਗਲਵਜ਼ ਦਾ ਵਾਈਟ ਕਲਰ ਹੋਣ ਕਾਰਨ ਜੀ ਕਈ ਡੌਗਸ ਡਰ ਜਾਂਦੇ ਆ ਤੇ ਫਿਰ ਉਹਨਾਂ ਨੂੰ ਉਹ ਦਵਾਈ ਜਦੋਂ ਜ਼ਬਰਦਸਤੀ ਲਾਉਂਦੇ ਆ ਤਾਂ ਪੀੜ ਜ਼ਿਆਦਾ ਹੁੰਦੀ ਹੈ।
ਹੂੰ ਹੂੰ
ਤੇ ਚਲੋ ਕੋਈ ਨਹੀਂ, ਜਿੱਦਾਂ ਕੋਈ ਦਵਾਈ ਲਵਾਉਂਦਾ ਲਵਾਵੇ ਤਾਂ ਸਹੀ, ਉਹ ਸਿਸਟਮ ਬਣਾ ਲਈਦਾ।
ਹੂੰ ਇਹ ਕਿੰਨੇ ਟਾਈਮ ਤੋਂ ਸੇਵਾ ਕਰ ਰਹੇ ਹੋ?
ਬਾਕੀ ਮੈਨੂੰ ਜੀ ਘੱਟੋ ਘੱਟ ਇਹ ਹਿਸਾਬ ਲਾ ਲਓ ਜੀ ਪੰਦਰਾਂ ਸਾਲ ਦੇ ਕਰੀਬ ਹੋ ਚੁੱਕੇ ਜੀ।
ਅੱਛਾ ਜੀ, ਪੰਦਰਾਂ ਸਾਲ ਤੋਂ ਕੁੱਤਿਆਂ ਨੂੰ ਤੁਸੀਂ ਏਦਾਂ ਬੇਸਹਾਰਾ ਦੀ ਸੇਵਾ ਕਰ ਰਹੇ ਹੋ।
ਠੀਕ ਹੈ, ਹਾਂਜੀ ਹਾਂਜੀ ਸਰ, ਇੱਦਾਂ ਕਰਦੇ ਜੀ।
ਪਰ ਮੈਂ ਇੱਕ ਹੋਰ ਵੀ ਵੇਖਿਆ ਤੁਹਾਡਾ, ਤੁਸੀਂ ਖੁਦ ਲੰਗ ਮਾਰ ਕੇ ਤੁਰਦੇ ਹੋ, ਤੁਹਾਡੀ ਲੱਤ ਇੱਕ ਪਾਸੋਂ ਸੁੱਜੀ ਪਈ, ਤੁਸੀਂ ਆਪ ਦਾ ਇਲਾਜ ਕਿਉਂ ਨਹੀਂ ਕਰਾਉਂਦੇ?
ਸਰ। ਉਹ 'ਚ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਹੈ ਵੀ ਮੈਨੂੰ ਤਿੰਨ ਤੋਂ ਚਾਰ ਮਹੀਨੇ ਦਾ ਗੈਪ ਲੈਣਾ ਪਊ, ਠੀਕ ਹੈ, ਤੇ ਮੈਨੂੰ ਇਹਨਾਂ ਬਿਨਾਂ ਦਸ ਮਿੰਟ ਵੀ ਨਹੀਂ ਸਰਦਾ,
ਹੂੰ ਹੂੰ
ਠੀਕ ਹੈ। ਇਹਨਾਂ ਨੂੰ ਕੌਣ ਦੇਖੇਗਾ ਦੱਸੋ ਤੁਸੀਂ? ਇਹਨਾਂ ਨੂੰ ਚੱਕ ਚੱਕ ਕੇ ਬਾਥਰੂਮ ਕਰਾਉਣਾ ਪੈਂਦਾ, ਕੋਲੇ ਬਹਿ ਕੇ ਬੱਚਿਆਂ ਵਾਂਗੂ ਖਵਾਉਣਾ ਪੈਂਦਾ।
ਅੱਛਾ, ਆਪਣੇ ਆਪਣੀ।
ਆਪਣੇ ਆਪ ਸਰ ਖਾਂਦੇ ਤਾਂ ਹੈ ਪਰ ਓਨਾ ਜ਼ਿਆਦਾ ਨਹੀਂ। ਰੀਜ਼ਨ is that ਵੀ ਇਹ ਰੈਸਕਿਊ ਕੀਤੇ ਹੁੰਦੇ ਆ, ਇਹ ਆਪਦੇ ਮਾਲਕ ਦਾ ਵਿਵਹਾਰ ਤੋਂ ਇੰਨੇ ਕੁ ਦੁਖੀ ਹੁੰਦੇ ਆ ਵੀ ਇਹ ਨਾ ਦੁਖੀ ਦੁਖੀ ਮਨ ਨਾਲ ਖਾਣਾ ਪੀਣਾ ਛੱਡ ਜਾਂਦੇ ਆ।
ਹੂੰ ਹੂੰ
ਫਿਰ ਉਹਨਾਂ ਨੂੰ ਇੱਕ ਪਿਆਰ ਵੀ ਦੇਈਦਾ ਤੇ ਉਹਨਾਂ ਨੂੰ ਬੱਚਿਆਂ ਵਾਂਗੂ ਖਵਾਈਦਾ ਵੀ ਹੈ, ਫਿਰ ਉਹ ਥੋੜ੍ਹਾ ਬਹੁਤ ਖਾ ਲੈਂਦੇ ਆ। ਵੈਸੇ ਆਪ ਵੀ ਖਾ ਲੈਂਦੇ, ਪਰ ਇੰਨਾ ਜ਼ਿਆਦਾ ਨਹੀਂ ਖਾਂਦੇ ਇਹ ਬੱਚੇ।
ਹੂੰ। ਪਰ ਤੁਹਾਨੂੰ ਵੀ ਇੱਕ ਸੰਤੁਸ਼ਟੀ ਹੋਵੇਗੀ ਕਿ ਮੈਂ ਆਪਦੇ ਹੱਥ ਨਾਲ ਖਵਾ ਦਿੱਤਾ।
ਮੈਨੂੰ ਬੜੀ ਮੈਨੂੰ ਆਈ ਰਹਿੰਦਾ ਜੀ, ਬਸ ਮੈਨੂੰ ਨਾ ਅੰਦਰ ਉਬਲ ਚਿੱਤੀ ਲੱਗੀ ਰਹਿੰਦੀ ਹੈ ਵੀ ਮੈਂ ਆਪਦੇ ਹੱਥ ਨਾਲ ਨਹੀਂ ਖਵਾਇਆ।
ਹੂੰ ਬਿਲਕੁਲ।
ਠੀਕ ਹੈ ਜੀ, ਮੈਨੂੰ ਇੱਦਾਂ ਰਹਿੰਦਾ ਵੀ ਬੱਚੇ ਨੂੰ ਮੈਂ ਆਪ ਖਵਾਤਾ ਤਾਂ ਠੀਕ ਹੈ, ਭਾਵੇਂ ਉਹ ਥੋੜ੍ਹਾ ਹੀ ਖਾਵੇ।
ਹੂੰ ਤੁਸੀਂ ਬਈ ਇੱਕ ਕੁੱਤੇ ਨੂੰ ਪਾਲਣ ਵਾਸਤੇ ਇੱਕ ਜਗ੍ਹਾ ਵੀ ਲਈ ਆ, ਇਹ ਜਗ੍ਹਾ ਤੁਹਾਡੀ ਆਪਣੀ ਆ ਜਾਂ ਕਿਸੇ ਦੋਸਤ ਮਿੱਤਰ ਦੀ ਹੈ ਇਹ?
ਨਹੀਂ ਜੀ ਨਹੀਂ, ਇਹ ਸਾਡੇ ਰੱਬ ਰੂਪੀ ਸਾਡੇ ਜੀਜਾ ਜੀ ਹੈ ਜੀ, ਰਿਸ਼ਤੇਦਾਰੀ 'ਚ ਨੈਣ ਸਿੰਗਲਾ ਜੀ, ਉਹਨਾਂ ਨੇ ਵਰਤਣ ਨੂੰ ਦਿੱਤੀ ਹੈ।
ਹੂੰ ਠੀਕ ਹੈ।
ਠੀਕ ਹੈ, ਤੇ ਕਿਉਂਕਿ ਡੌਗਸ ਕਾਫੀ ਫੱਟੜ ਸੀ ਜੀ, ਪੈਰਾਲਾਈਜ਼ dog ਕਾਫੀ ਹੋ ਗਏ ਸੀ ਪਹਿਲਾਂ, ਅੰਦਰਲਾ ਸ਼ੈਲਟਰ ਛੋਟਾ ਪੈ ਗਿਆ ਸੀ- ਸੀਗਾ, ਘਰੇ ਹੀ ਬਣਾਇਆ ਹੋਇਆ ਸੀ।
ਹੂੰ
ਫਿਰ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਤੁਸੀਂ ਵਰਤਣ ਵਾਸਤੇ ਜਗ੍ਹਾ ਲੈ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ
ਫਿਰ ਹੁਣ ਹਾਂ, ਇੱਥੇ ਸ਼ੈੱਡ ਪੈ ਗਿਆ ਜੀ, ਲੋਕਾਂ ਦੀ HELP ਨਾਲ, ਬਹੁਤ ਸ਼ੁਕਰੀਆ ਸਾਰਿਆਂ ਦਾ।
ਤੁਸੀਂ ਹੁਣ dog ਸ਼ੈਲਟਰ ਇੱਥੇ ਖੜਾ ਕਰ। ਹੂੰ
ਤੇ ਬਸ ਜਿੰਨਾ ਹੁੰਦਾ ਕਰੀ ਜਾਈਦਾ ਜੀ।
ਜੀ। ਬਈ ਇਹ ਕਿਵੇਂ, ਇੱਕ ਮੇਰੇ ਮਨ 'ਚ ਨਾ ਇੱਕ ਆ, ਜਦੋਂ ਮੈਂ ਤੁਹਾਨੂੰ ਵੇਖਿਆ ਤੁਸੀਂ ਪਿੱਛੋਂ ਹਾਰਨ ਮਾਰਿਆ, ਕੁੱਤੇ ਭੌਂਕਣ ਲੱਗ ਗਏ ਆਵਾਜ਼ ਸੁਣ ਕੇ, ਇਹ ਇੰਨੀ ਮੁਹੱਬਤ ਬਣੀ ਕਿਵੇਂ, ਕਿੱਡਾ ਮੋਹ ਕਿਵੇਂ ਬਣਿਆ, ਇੱਕ ਦਇਆ ਇੰਨੀ ਕਿਵੇਂ? ਲੋਕ ਆਪਦੇ ਘਰੇ ਰੱਖੇ ਹੋਏ ਜਾਨਵਰ ਨੂੰ ਵੀ ਇਸੇ ਤਰੀਕੇ ਨਾਲ ਨਹੀਂ ਟਰੀਟ ਕਰਦਾ ਜਿਵੇਂ ਤੁਸੀਂ ਅਵਾਰਾ ਨੂੰ ਕਰਦੇ ਹੋ।
ਸਰ ਮੈਨੂੰ ਨਹੀਂ ਪਤਾ ਜੀ, ਇਹ ਰੱਬ ਰੱਬੀ ਕੋਈ ਜਾਂ ਐਂ ਕਹਿ ਲਓ ਜੀ ਇਹਨਾਂ ਨੇ ਮੁੰਦਰ ਕੇ ਮੇਰੇ ਸਿਰ 'ਚ ਕੁਝ ਪਾਤਾ, ਮੈਨੂੰ ਨਹੀਂ ਪਤਾ ਸਰ।
ਹੂੰ
ਮੈਂ ਤੁਹਾਨੂੰ ਦੱਸ ਰਿਹਾ, ਅੱਜ ਤੋਂ ਕੋਈ ਬਾਰਾਂ ਪੰਦਰਾਂ ਸਾਲ ਪਹਿਲਾਂ ਇੱਕ ਮੈਂ ਐਂਬੂਲੈਂਸ ਚਲਾਉਂਦਾ ਹੁੰਦਾ ਸੀ ਇੱਕ ਸੰਸਥਾ ਦੀ ਫ੍ਰੀ ਸੇਵਾ 'ਚ,
ਹੂੰ
ਤੇ ਬਸ ਮੈਨੂੰ ਉਦੋਂ ਇੱਕ ਬੰਦੇ ਨੇ ਕਿਹਾ, ਯਾਰ ਥਰਾਜ ਵਾਲੇ ਫਾਟਕਾਂ ਦੇ ਨਾ ਇੱਕ ਕੁੱਤੀ ਸੂਈ ਹੈ, ਕਿਸੇ ਨੇ ਉਹਦੇ ਸਿਰ 'ਚ ਕੁਛ ਮਾਰਿਆ, ਉਹਦਾ ਸਿਰ ਵਿਚਾਲਿਓਂ ਫਟ ਗਿਆ, ਇੱਕ ਅੱਖ ਬਾਹਰ ਨਿਕਲ ਗਈ ਤੇ ਉਹ ਉਹ ਹਜੇ ਸੂਈ ਹੈ।
ਹੂੰ ਅੱਛਾ ਜੀ।
ਠੀਕ ਹੈ, ਬਸ ਜੀ ਉੱਥੇ ਜਾਣ ਲੱਗ ਗਏ। ਠੀਕ ਹੈ, ਹੌਲੀ ਹੌਲੀ ਆਪਦਾ, ਠੀਕ ਹੈ ਜੀ, ਇਹਨਾਂ ਨਾਲ ਮੋਹ ਪ੍ਰੇਮ ਇਹੋ ਜਿਹਾ ਪਿਆ ਵੀ ਬਸ ਜ਼ਿੰਦਗੀ ਦੀ ਧਾਰਨਾ ਹੀ ਬਣਾ ਲਈ ਵੀ ਸੇਵਾ ਹੀ ਇਹਨਾਂ ਦੀ ਕਰਨੀ ਹੈ।
ਹੂੰ
ਠੀਕ ਹੈ, ਤੇ ਮਤਲਬ ਕਿ ਬਸ ਜਿੰਨਾ ਹੁੰਦਾ ਜੀ ਲੋਕਾਂ ਨੂੰ, ਲੋਕਾਂ ਦਾ ਸਹਿਯੋਗ ਚਾਹੀਦਾ ਮੈਨੂੰ ਇਸ 'ਚ ਬਹੁਤ ਜ਼ਿਆਦਾ।
ਜਿੰਨਾ ਹੁੰਦਾ ਉਹਨੇ। ਹੂੰ ਬਿਲਕੁਲ, ਮੈਂ ਉਹੀ ਗੱਲ ਕਰਦਾ ਸੀ, ਤੁਸੀਂ ਇਹਨਾਂ ਦੇ ਫੀਡ ਲੈ ਕੇ ਆਉਂਦੇ ਹੋ, ਬਿਸਕੁਟਾਂ ਦੇ ਪੈਕਟ ਮੈਂ ਤੁਹਾਡੇ ਵੇਖਿਆ, ਗਿਰੀਆਂ ਵਗੈਰਾ, ਇਹਨਾਂ ਵਾਸਤੇ ਕਿੰਨਾ ਕੁਝ ਫੂਡ ਪਿਆ। ਇਹ ਫੂਡ ਦਾ ਫਿਰ ਕਿਵੇਂ ਅਰੇਂਜਮੈਂਟ ਕਰਦੇ ਹੋ, ਕਿੱਥੋਂ ਆਉਂਦਾ, ਕਿਵੇਂ ਕਰਦੇ ਹੋ?
ਸਰ ਫੂਡ ਦਾ ਅਰੇਂਜਮੈਂਟ ਤਾਂ ਇਸ ਤਰ੍ਹਾਂ ਹੀ ਜਿਵੇਂ ਦੁੱਧ ਤਕਰੀਬਨ ਤੀਹ ਪੈਂਤੀ ਕਿੱਲੋ ਲੱਗ ਜਾਂਦਾ ਰੋਜ਼ ਦਾ ਹੀ ਅਲੱਗ-ਅਲੱਗ ਥਾਵਾਂ 'ਤੇ।
ਹੂੰ
ਠੀਕ ਹੈ, ਤਕਰੀਬਨ ਸੱਤਰ ਦੇ ਸੱਠ ਸੱਤਰ ਡੌਗਸ ਨੂੰ ਫੀਡਿੰਗ ਜਾਂਦੀ ਹੈ।
ਹੂੰ
ਪੈਡੀਗਰੀ ਤਕਰੀਬਨ ਇਹ ਸਮਝ ਲਓ ਵੀ ਦੋ ਤੋਂ ਚਾਰ ਕਿਲੋ ਪੈਡਗਰੀ ਡੇਲੀ ਲੱਗ ਜਾਂਦੀ ਹੈ ਤੇ ਬਿਸਕੁਟ ਚਾਰ ਪੰਜ ਸੌ ਦੇ ਲੱਗ ਜਾਂਦੇ ਆ।
ਹੂੰ
ਠੀਕ ਹੈ ਜੀ।
ਹੂੰ
ਬਿਸਕੁਟ ਪਾਉਣਾ ਸਾਡੀ ਮਜਬੂਰੀ ਹੈ, ਸਾਡੇ ਕੋਲ ਕੁਝ ਹੋਰ ਹੁੰਦਾ ਨਹੀਂ। ਇਹ ਅਰੇਂਜਮੈਂਟ ਦੀ ਜਿਹੜੀ ਗੱਲ ਹੈ ਜੀ, ਦੁੱਧ ਕੁਛ ਬੰਦੇ ਸਹਿਯੋਗ ਕਰਦੇ ਆ, ਬਾਕੀ ਕ੍ਰੈਡਿਟ ਹੋ ਜਾਂਦਾ ਜੀ।
ਹੂੰ
ਬਾਕੀ ਆਪਦੀ ਇਨਕਮ ਚੋਂ ਜਿੰਨਾ ਹੁੰਦਾ ਸਾਰੇ ਹੀ ਇੱਧਰ ਪੈ ਜਾਂਦਾ।
ਠੀਕ ਹੈ।
ਤੋ ਐਸੇ ਚੀਜ਼ 'ਚ ਸਾਨੂੰ ਸਹਿਯੋਗ ਚਾਹੀਦਾ ਲੋਕਾਂ ਦਾ, ਕਿਉਂਕਿ ਇਹ ਸਾਡੇ ਕੋਲ ਸਫੀਸ਼ੀਐਂਟ ਫੀਡ ਨਾ ਹੋਣ ਕਰਕੇ ਬਹੁਤ ਸਾਰੇ ਬੱਚੇ ਭੁੱਖੇ ਰਹਿ ਜਾਂਦੇ ਆ।
ਹੂੰ ਹੂੰ
ਉਹ ਕੁੱਤਾ ਰਾਤ ਨੂੰ ਰੋਂਦਾ ਜੀ, ਭੂਤ ਦੇਖ ਕੇ ਨਹੀਂ ਰੋਂਦਾ, ਉਹ ਭੁੱਖੇ ਢਿੱਡ ਹੁੰਦਾ।
ਹੂੰ
ਉਹ ਰੋਂਦਾ ਵੀ ਮੈਨੂੰ ਕੋਈ ਸੰਭਾਲੇ।
ਬਿਲਕੁਲ, ਉਹ ਸੰਭਾਲ ਭਾਲਦਾ, ਮੋਹ ਭਾਲਦਾ।
ਲੋਕ ਹੈ, ਲੋਕ ਡਲਾ ਮਾਰਦੇ, ਹਾਂ, ਲੋਕ ਡਲਾ ਮਾਰਦੇ ਵੀ ਭੂਤ ਆ ਗਿਆ।
ਹੂੰ ਬਈ ਘਰਦਿਆਂ ਨੇ ਨਹੀਂ ਕਿਹਾ ਤੁਹਾਨੂੰ ਵੀ ਕਿਹੜੇ ਕੰਮਾਂ 'ਚ ਪੈ ਗਿਆ ਤੂੰ, ਪਰਿਵਾਰ ਸਾਂਭ, ਕੁੱਤਿਆਂ ਪਿੱਛੇ ਫਿਰਦਾ, ਉਹਨਾਂ ਨੇ ਕੀ ਦੇਣਾ ਗਾ?
ਐਦਾਂ ਨਹੀਂ ਹੁੰਦਾ। ਪਰਿਵਾਰ ਘਰਦਿਆਂ ਦੀ, ਮੇਰੇ ਮਾਤਾ ਜੀ ਹੈ ਘਰੇ ਜੀ, ਪਾਪਾ ਜੀ ਪਿੱਛੇ ਐਕਸਪਾਇਰ ਹੋ ਗਏ ਸੀ।
ਹੂੰ
ਤੇ ਪਹਿਲਾਂ ਤਾਂ ਇੱਥੇ ਇੱਕ ਲਾਈਨ ਕਹੂੰਗਾ, ਜ- ਜਿਹਦੇ ਘਰੇ ਮਾਂ ਪਿਓ ਬੈਠਾ, ਰੱਬ ਬੈਠਾ। ਪਹਿਲਾਂ ਮਾਂ ਪਿਓ ਦੀ ਸੇਵਾ, ਫਿਰ ਕੋਈ ਦੁਨੀਆ ਦੀ ਹੋਰ ਕੰਮ।
ਹੂੰ
ਗੁਰਦੁਆਰੇ ਮੰਦਿਰ ਜਾਣ ਦੀ ਲੋੜ ਹੈ ਨਹੀਂ ਮੇਰੇ ਹਿਸਾਬ ਨਾਲ, ਜਿਹਨੇ ਮਾਂ ਪਿਓ ਦੀ ਸੇਵਾ ਕਰ ਲਈ।
ਹੂੰ
ਇਹ ਇਹ ਸੁਭਾਗ ਮੈਨੂੰ ਮਿਲਿਆ।
ਜੀ।
ਠੀਕ ਹੈ। ਮਾਤਾ ਜੀ ਮੇਰੇ ਕਹਿੰਦੇ ਐ ਜਲਦੀ ਆ ਘਰੇ, ਤੇ ਉਹ ਜ਼ਿਆਦਾ ਨਹੀਂ ਰੋਕਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਅਗਰ ਕੋਈ dog ਕਿਤੇ ਫਸਿਆ ਹੋਇਆ, ਉਹ ਉਹਨੂੰ ਕੱਢ ਕੇ ਆਊ, ਜਿੰਨਾ ਮਰਜ਼ੀ ਟਾਈਮ ਲੱਗ ਜੇ।
ਹੂੰ
ਜੇ ਕੋਈ ਭੁੱਖਾ, ਉਹਨੂੰ ਕੋਸ਼ਿਸ਼ ਕਰੂ ਖਵਾਉਣ ਦੀ, ਉਹਨੂੰ ਖਵਾ ਕੇ ਆਊਗਾ, ਜਿੰਨਾ ਮਰਜ਼ੀ ਟਾਈਮ ਲੱਗ ਜੇ, ਮੈਂ ਸਾਂਭ ਕੇ ਆਊਗਾ dog.
ਠੀਕ ਹੈ। ਹੂੰ
ਤੇ ਜਿਹੜੀ ਪਰਿਵਾਰ, ਮੇਰਾ ਪਰਿਵਾਰ ਹੀ ਇਹ ਹੈ ਜੀ।
ਹੂੰ ਹੂੰ
ਠੀਕ ਹੈ, ਮਤਲਬ ਕਿ ਅਹ ਘਰੇ ਕੋਈ ਹੋਰ ਹੈ ਨਹੀਂ, ਮੈਂ ਅਹ ਮਾਤਾ ਜੀ ਹੈ ਤੇ ਮੈਂ ਬਸ।
ਠੀਕ ਹੈ। ਵਿਆਹ ਨਹੀਂ ਕਰਵਾਇਆ ਬਾਈ, ਵਿਆਹ ਨਹੀਂ?
ਠੀਕ ਹੈ ਸਰ, ਮੈਰਿਜ ਨਹੀਂ ਕਰਵਾਈ, ਨਹੀਂ ਕਰਵਾਈ ਵਰਗੀ ਹੈ ਜੀ ਬਸ। ਠੀਕ ਹੈ, ਡਾਈਵੋਰਸ ਹੋ ਗਿਆ ਸੀ ਤਕਰੀਬਨ ਅੱਜ ਤੋਂ ਇਹ ਹਿਸਾਬ ਲਾ ਲਓ ਵੀ ਅਹ ਇਸ ਗੱਲ ਨੂੰ ਸੋਲਾਂ ਸਤਾਰਾਂ ਸਾਲ ਹੋ ਗਏ।
ਅੱਛਾ ਜੀ।
ਠੀਕ ਹੈ।
ਹੂੰ ਤੇ
ਤੇ ਉਸ ਤੋਂ ਬਾਅਦ ਮਤਲਬ ਕਿ ਬਸ ਜੀਵਨ ਇਹਨਾਂ ਦੇ ਹਵਾਲੇ ਹੀ, ਆਪਦੇ ਆਪ ਨੂੰ ਸੌਂਪਤਾ ਇਹਨਾਂ ਨੂੰ ਮੈਂ।
ਹੂੰ ਅੱਜ ਤੱਕ ਕਿੰਨੇ ਕੁੱਤਿਆਂ ਦੀ ਤੁਸੀਂ ਜਾਨ ਬਚਾ ਚੁੱਕੇ ਹੋ?
ਮੈਂ ਤਾਂ ਕੌਣ ਹੈ ਜੀ, ਉਹ ਪਰਵਰਦੀਗਾਰ ਹੈ ਜਾਨ ਬਚਾਉਣ ਵਾਲਾ। ਡਾਕਟਰਾਂ ਦੀ ਲਾਈਨ ਹੁੰਦੀ ਹੈ ਜੀ, ਇਲਾਜ ਮੈਂ ਕਰਦਾ, ਬਚਾਉਂਦਾ ਪ੍ਰਮਾਤਮਾ ਹੈ।
ਹੂੰ
ਠੀਕ ਹੈ, ਪ੍ਰਮਾਤਮਾ ਦੇ ਦੇਸ਼ ਤੋਂ ਬਿਨਾਂ ਕੁਝ ਨਹੀਂ ਹੁੰਦਾ ਜੀ।
ਜੀ।
ਕੋਈ ਗਿਣਤੀ ਹੈ ਨਹੀਂ ਜੀ, ਮੈਂ ਗਿਣਤੀ ਨਹੀਂ ਦੱਸ ਸਕਦਾ, ਸੈਂਕੜਾ ਕੁੱਤੇ ਹੈ ਜੀ।
ਹੂੰ ਅੱਛਾ ਜੀ। ਤੇ ਪੂਰੇ ਗਿੱਦੜਬਾਹਾ ਦੇ ਵਿੱਚ ਤੁਸੀਂ ਇਹ ਮੋਟਰਸਾਈਕਲ ਤੇ ਇਹਨਾਂ ਨੂੰ ਫੀਡ ਪਾ ਕੇ ਆਉਂਦੇ ਹੋ?
ਠੀਕ ਹੈ। ਹਾਂ ਸਰ, ਗਿੱਦੜਬਾਹਾ ਤੇ ਹੋ ਗਏ, ਸੂਏ ਤੇ ਹੋ ਗਏ, ਗਿੱਦੜਬਾਹਾ ਦੇ ਵਿੱਚ ਹੀ ਕੁਛ ਸਾਈਡ ਤੇ ਵੀ ਹੈ ਜੀ, ਜਿਵੇਂ ਮਾਰਕਫੈਡ ਹੈ ਸਾਡੇ ਇੱਥੇ, ਮਾਰਕਫੈਡ ਚ ਮੇਰੇ ਕੋਲ ਚਾਲੀ ਪੰਤਾਲੀ dog ਹੈ।
ਹੂੰ ਹੂੰ
ਕਚਹਿਰੀ ਚ ਜਿਵੇਂ ਮੇਰੇ ਕੋਲ ਪੱਚੀ ਤੀਹ ਹੈ ਤੇ ਪੈਂਤੀ ਚਾਲੀ ਸੂਏ ਤੇ ਹੈ ਜੀ।
ਹੂੰ
ਠੀਕ ਹੈ, ਟੋਟਲ ਰਾਉਂਡ ਅਬਾਊਟ ਇਹ ਹਿਸਾਬ ਲਾ ਲਓ ਵੀ ਦੋ ਢਾਈ ਦੋ ਸੌ ਤੋਂ ਉੱਪਰ ਪਲੱਸ ਸਟਰੀਟ dog ਅੰਡਰ ਆਈ ਹੈਗਾ, ਜਿਨ੍ਹਾਂ ਨੇ ਨਿਗਾਹ ਰੱਖੀ ਦੀ ਹੈ। ਫੀਡਿੰਗ ਸੱਠ ਸੱਤਰ ਨੂੰ ਜਾਂਦੀ ਹੈ, ਉਹ ਤਕਰੀਬਨ ਸਭ ਜਗ੍ਹਾ ਕਰਾਈ ਦੀ ਹੈ ਜੀ ਗਿੱਦੜ ਵਿੱਚ।
ਹੂੰ। ਠੀਕ ਹੈ। ਇੱਥੇ ਤੁਸੀਂ ਕਹਿੰਦੇ ਸੀ ਇੱਕ dog ਹੈ ਜਿਹਨੂੰ ਕੈਂਸਰ ਵੀ ਹੋ ਗਿਆ, ਉਹਨੂੰ ਸਾਰਾ ਦੇਖਭਾਲ ਸਾਰੀ ਤੁਸੀਂ ਕਰਦੇ ਹੋ, ਉਹਦਾ ਇਲਾਜ ਵਗੈਰਾ?
ਹਾਂ ਸਰ, ਉਹ ਹਾਂ ਸਰ, ਉਹਦਾ ਟਰੀਟਮੈਂਟ ਇੱਥੇ ਹੀ ਹੋਇਆ ਸੀ। ਸਾਨੂੰ ਬਹੁਤ ਵੱਡਾ ਸਹਿਯੋਗ ਹੈ, ਮੈਂ ਧੰਨਵਾਦੀ ਰਵਾਂਗਾ ਡਾਕਟਰ ਸਾਡੇ ਬਰਾੜ ਸਾਹਿਬ ਜੀ ਦੀ, ਅ, ਵੀ ਅ, ਵਿਪਨ ਬਰਾੜ ਜੀ ਤੇ ਅ, ਆਪਣੇ ਡਾਕਟਰ ਸਾਹਿਬ ਸਾਡੇ ਅ, ਅ, ਗਰੋਵਰ ਸਾਹਿਬ, ਅਮਿਤ ਗਰੋਵਰ ਜੀ, ਉਹ ਸਾਡੇ ਵਾਸਤੇ ਰੱਬ ਰੂਪੀ ਬੰਦੇ ਹੈ ਜੀ।
ਹੂੰ। ਹੂੰ।
ਠੀਕ ਹੈ, ਸਾਨੂੰ ਭਾਵੇਂ ਅਸੀਂ ਉਹਨਾਂ ਨੂੰ ਅੱਧੀ ਰਾਤ ਨੂੰ ਫੋਨ ਮਾਰ ਦਈਏ, ਉਹ ਅੱਧੀ ਰਾਤ ਨੂੰ ਉੱਠ ਕੇ ਆ ਜਾਂਦੇ ਆ।
ਹੂੰ।
ਪਹਿਲੇ ਪਰਸਨ ਹੈ ਜਿਹੜੇ ਕਿ dog ਲਈ ਅੱਧੀ ਰਾਤ ਨੂੰ ਉੱਠ ਕੇ ਆ ਜਾਂਦੇ ਆ ਤੇ ਸਾਡਾ ਖਰਚਾ ਨਹੀਂ ਹੋਣ ਦਿੰਦੇ, ਨਾ ਬਰਾਬਰ ਖਰਚਾ ਹੋਣ ਦਿੰਦੇ ਸਾਡਾ।
ਹੂੰ। ਜੀ।
ਠੀਕ ਹੈ ਜੀ।
ਹੂੰ।
ਤੇ ਉਹਨਾਂ ਦੇ ਸਹਿਯੋਗ ਨਾਲ ਉਹਨਾਂ ਦਾ ਟਰੀਟਮੈਂਟ ਕਰੀਦਾ ਸਾਰਾ।
ਹੂੰ।
ਹੋਰ ਕੋਈ dog ਵੀ ਹੈ, ਸਾ- ਸਭ ਦਾ ਟਰੀਟਮੈਂਟ ਉੱਥੋਂ ਹਸਪੀਟਲ ਚੋਂ ਹੁੰਦਾ, ਸਿਵਲ ਹਸਪਤਾਲ ਚੋਂ, ਤੇ ਸਾਨੂੰ ਬਹੁਤ ਵੱਡਾ ਸਹਿਯੋਗ ਹੈ ਸਿਵਲ ਹਸਪਤਾਲ ਦਾ।
ਹੂੰ। ਜੀ ਬਾਈ, ਤੁਹਾਡਾ ਇਨਕਮ ਸੋਰਸ ਕੀ ਹੈ? ਇਹਨਾਂ ਦੇ ਖਰਚੇ ਵਾਸਤੇ ਫਿਰ ਕਮਾਈ ਦਾ ਸਾਧਨ ਕੀ ਹੈ ਤੁਹਾਡੇ ਕੋਲ?
ਮੇਰਾ ਨਾ ਜੀ ਅ, ਇੱਕ ਤਾਂ ਆਯੁਰਵੈਦਿਕ ਮੈਡੀਸਨ ਦਾ ਬਿਜ਼ਨਸ ਹੈ ਜੀ, ਇੱਕ ਥੋੜ੍ਹੀ ਜਿਹੀ ਮੈਡੀਸਨ ਦੀ ਸਪਲਾਈ ਹੈ ਹਨੂੰਮਾਨਗੜ੍ਹ ਪੀਲੀ ਬੰਗਾ ਸਾਈਡ ਜੀ।
ਹੂੰ। ਹੂੰ।
ਠੀਕ ਹੈ, ਉਹ ਤਕਰੀਬਨ ਇਹ ਹਿਸਾਬ ਲਾਓ ਲਓ ਇੱਥੇ ਵੀ ਕੰਮ ਹੈਗਾ ਤਾਂ ਮੈਂ ਇੱਕ ਡੇਢ ਵਜੇ ਤੱਕ ਆਪਦਾ ਸਾਰਾ ਕੰਮ ਸਮੇਟ ਕੇ, ਠੀਕ ਹੈ, ਬਸ ਮੈਂ ਇੱਧਰ ਹੀ ਆ- ਇੱਧਰ ਆ ਜਾਣਾ ਹੈ।
ਹੂੰ।
ਔਰ ਜਿਹੜਾ ਆਪਣੀ ਇਨਕਮ ਦਾ ਸਿਸਟਮ ਹੈ, ਠੀਕ ਹੈ, ਉਹ ਚੋਂ ਜਿਹੜਾ ਵੀ ਕੁਝ ਨਿਕਲਦਾ ਸਾਰਾ ਕੁਝ ਇੱਧਰ ਹੀ ਲੱਗ ਜਾਂਦਾ ਜੀ।
ਹੂੰ। ਹੂੰ। ਉਹ ਸਾਰਾ ਤੁਸੀਂ ਇੱਥੇ ਖਰਚ ਕਰਦੇ ਹੋ?
ਠੀਕ। ਹਾਂਜੀ, ਸਾਰਾ ਇੱਥੇ ਖਰਚ ਹੋ ਜਾਂਦਾ ਸਰ।
ਜੀ, ਮੈਂ ਉਮੀਦ ਕਰਾਂਗਾ ਬਾਈ ਕਿ ਤੁਹਾਡੇ ਨਾਲ ਹੋਰ ਸੱਜਣ ਮਿੱਤਰ ਜੁੜਨ ਜਿਹੜੇ ਤੁਹਾਡੀ ਫਾਈਨੈਂਸ਼ੀਅਲੀ ਮਦਦ ਕਰਨ ਤੇ ਇਹਨਾਂ ਬੇਜ਼ੁਬਾਨਾਂ ਦੀ ਤੁਸੀਂ ਹੋਰ ਸੋਹਣੇ ਤਰੀਕੇ ਨਾਲ ਮਦਦ ਕਰ ਸਕੋ।
ਹਾਂ, ਮੈਨੂੰ ਸਰ HELP ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ HELP ਕਰੂੰਗਾ।
ਜੀ, ਤੁਹਾਡਾ ਨੰਬਰ ਬੋਲ ਦਿਓ ਜੀ ਬਾਈ, ਸੰਪਰਕ ਕਰ ਲੈਣਗੇ।
ਹਾਂਜੀ ਹਾਂਜੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਪਲੀਜ਼ ਮੇਰਾ ਸਹਿਯੋਗ ਕਰੋ ਇਹਨਾਂ ਬੇਜ਼ੁਬਾਨਾਂ ਦੀ ਸੇਵਾ 'ਚ। ਇਹ ਦਰਵੇਸ਼ ਹੈ ਜੀ, ਇਹਨਾਂ ਨੇ ਆਪਾਂ ਨੂੰ ਰੋਟੀ ਦਿੱਤੀ, ਇਹਨਾਂ ਨੇ ਆਪਦੀ ਉਮਰ ਦਿੱਤੀ, ਤਾਂ ਆਪਣੇ ਇਨਸਾਨ ਦਾ ਵੀ ਫਰਜ਼ ਬਣਦਾ ਵੀ ਆਪਾਂ ਇਹਨਾਂ ਦੇ ਇਹਨਾਂ ਨੂੰ ਕੁਝ ਦਈਏ।
ਹੂੰ। ਹੂੰ।
ਆਪਦੇ ਆਸ-ਪਾਸ ਵੀ ਉਹਨੂੰ ਭਜਾਓ ਨਾ, ਉਹਨੂੰ ਫੀਡ ਪਾਓ।
ਜੀ।
ਠੀਕ ਹੈ, ਜੇ ਰੋਟੀ ਨਹੀਂ ਦੇ ਸਕਦੇ ਮਾਰੋ ਨਾ, ਇੱਕ ਪਰਚੇਜ ਨਾ ਕਰੋ, ਅਡਾਪਸ਼ਨ ਲਓ ਇਹਨਾਂ ਦੀ, ਖਰੀਦੋ ਨਾ, ਬਸ ਇਹਨਾਂ ਨੂੰ ਅਡਾਪਟ ਕਰੋ।
ਹੂੰ। ਠੀਕ ਹੈ ਜੀ। ਹੂੰ।
ਨੰਬਰ ਨੰਬਰ ਮੇਰਾ seven nine seven three seven eight nine six zero three ਹੈ ਜੀ।
ਜੀ ਬਿਲਕੁਲ। ਜੀ, ਮੈਂ ਕੋਸ਼ਿਸ਼ ਕਰਾਂਗਾ ਇਹ ਨੰਬਰ ਵੀਡੀਓ ਦੇ ਨੀਚੇ ਵੀ ਚਲਾਵਾਂਗਾ, ਤੁਸੀਂ ਬਾਈ ਨੂੰ ਸੰਪਰਕ ਕਰਕੇ, ਗਿੱਦੜਬਾਹੇ ਬਾਈ ਰਹਿੰਦਾ, ਗਿੱਦੜਬਾਹੇ ਬਾਈ ਨਾਲ ਮਿਲ ਸਕਦੇ ਆ ਤੁਸੀਂ, ਇਹਨਾਂ ਦੀ ਫਾਈਨੈਂਸ਼ੀਅਲੀ ਮਦਦ ਕਰੋ, ਜਿਸ ਵੀ ਤਰੀਕੇ ਨਾਲ ਤੁਸੀਂ ਮਦਦ ਕਰ ਸਕਦੇ ਹੋ ਬਾਈ ਦੀ ਮਦਦ ਕਰੋ।
ਬਾਕੀ ਮੈਂ
ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚੇ ਜੋ ਬੇਸਹਾਰਾ ਬੇਜ਼ੁਬਾਨਾਂ ਦੀ ਮਦਦ ਕਰਨਾ ਜਾਣਦੇ ਨੇ ਤੇ ਚਾਹੁੰਦੇ ਨੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਮੈਂ ਪਰਮਜੀਤ ਸਿੰਘ ਨਵਨੀਤ ਦੇ ਨਾਲ ਗਿੱਦੜਬਾਹਾ। ਧੰਨਵਾਦ।